ਬਾਈ ਤੋਂ ਪੁੱਛਾਂਗੇ, ਇਹਨਾਂ ਦਾ ਬਾਈ ਰੇਟ ਦਾ ਹੀ ਫਰਕ ਆ ਬਾਜ਼ਾਰ ਨੂੰ, ਕਹਿੰਦੇ ਵੀ ਰੇਟ ਦਾ ਵੀ ਫਰਕ ਹੋਊਗਾ।
ਹਾਂਜੀ ਬਾਈ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਬਾਈ ਅੱਜ ਆਪਾਂ ਪਹੁੰਚੇ ਸੀਗੇ ਪਿੰਡ ਕੋਟੜਾ, ਜ਼ਿਲ੍ਹਾ ਮਾਨਸਾ ਵਿਖੇ। ਇੱਥੇ ਬਾਈ ਬਹੁਤ ਹੀ ਵੱਡੀ ਦੇ ਗਿਣਤੀ ਵਿੱਚ ਪਸ਼ੂ ਪਹੁੰਚੇ ਹੋਏ ਨੇ ਬਾਈ, ਮੇਲਾ ਕਰਵਾਇਆ ਜਾਂਦਾ ਉਰੇ। ਬਾਈ ਇੱਥੇ ਤਿੰਨ ਦਿਨ ਮੇਲਾ ਚੱਲਣਾ, ਦੋ, ਤਿੰਨ ਤੇ ਚਾਰ ਤਰੀਕ ਨੂੰ ਬਾਈ। ਦੇਖੋ ਬਾਈ, ਤੁਹਾਨੂੰ ਅੱਗੇ ਵੀਡੀਓ ਨਾਲ ਬਣੇ ਰਹੋ, ਦਿਖਾਵਾਂਗੇ ਬਾਈ ਆਪਾਂ ਇਸ ਮੇਲੇ ਦੇ ਵਿੱਚ ਚੰਗੀਆਂ ਚੰਗੀਆਂ ਨਸਲ ਦੀਆਂ ਝੋਟੀਆਂ ਬਾਈ, ਮੱਝਾਂ। ਬਾਈ ਦੇਖਦੇ ਰਹੋ ਵੀਡੀਓ ਨੂੰ, ਸ਼ੇਅਰ ਕਰ ਦਿਆ ਕਰੋ, ਜੇ ਵਧੀਆ ਲੱਗਦੀ ਹੈ ਤੇ ਵੀ ਕਮੈਂਟ ਕਰ ਦਿਆ ਕਰੋ। ਬਾਕੀ ਬਾਈ ਦੱਸਿਆ ਕਰੋ ਕਮੈਂਟ ਕਰਕੇ ਵੀਡੀਓ ਕਿੱਦਾਂ ਦੀ ਬਣਾਈਏ ਬਾਈ। ਆਪਣੇ ਚੈਨਲ ਨਾਲ ਵੱਧ ਤੋਂ ਵੱਧ ਸਪੋਰਟ ਕਰੋ ਬਾਈ, ਸ਼ੇਅਰ ਕਰੋ।
ਹਾਂਜੀ ਬਾਈ, ਕੀ ਹਾਲ ਚਾਲ ਨੇ ਸਭ ਦੇ? ਠੀਕ ਠਾਕ ਹੋ ਬਾਈ? ਅੱਜ ਆਪਾਂ ਪਹੁੰਚੇ ਸੀਗੇ ਕੋਟੜਾ ਕਲਾਂ ਵਿਖੇ, ਜ਼ਿਲ੍ਹਾ ਮਾਨਸਾ ਵਿਖੇ। ਬਾਈ ਇੱਥੇ ਪਸ਼ੂ ਮੇਲਾ ਲੱਗਿਆ ਬਹੁਤ ਵਧੀਆ। ਬਾਕੀ ਤੁਹਾਨੂੰ ਬਾਈ ਬਾਈ ਨਾਲ ਕਰਾਉਣਾ ਗੱਲਬਾਤ ਆ। ਸਾਰਾ ਸਮਾਨ ਆ ਨਾ ਬਾਈ ਨੇ ਆਪ ਘਰੇ ਤਿਆਰ ਕਰਿਆ। ਬਾਕੀ ਬਾਈ ਬਾਈ ਤੋਂ ਪੁੱਛਾਂਗੇ ਵੀ ਜਿਹੜਾ ਸ਼ਹਿਦ ਉਹਦਾ ਪਿਓਰ ਕੀ ਹੁੰਦਾ ਹਨਾ, ਵੀ ਜਿਵੇਂ ਡੁਪਲੀਕੇਟ ਵੇਚੀ ਜਾਂਦੇ ਨੇ, ਉਹਦੀ ਕੀ ਨਿਸ਼ਾਨੀ, ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ। ਬਾਈ ਪਹਿਲਾਂ ਤਾਂ ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਕਾਇਮ ਹੋ? ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਵੀਰ ਜੀ ਆਪਣਾ ਕਲਿਆਣਾ, ਨਾਭਾ ਰੋਡ ਤੇ, ਜ਼ਿਲ੍ਹਾ ਪਟਿਆਲਾ।
ਠੀਕ ਆ ਬਾਈ, ਠੀਕ ਹੈ ਜੀ। ਜਿਹੜਾ ਆਪਣਾ ਇਹ ਸਮਾਨ, ਸਾਰਾ ਸਮਾਨ ਪਿਆ, ਜਿਵੇਂ ਆਹ ਅਚਾਰ ਪਏ ਨੇ, ਮਿਰਚਾਂ ਅਚਾਰ ਪਿਆ, ਅੰਬ ਦਾ ਅਚਾਰ ਪਿਆ, ਸਾਰਾ ਤੁਸੀਂ ਆਪ ਤਿਆਰ ਕੀਤਾ ਬਾਈ?
ਵੀਰ ਜੀ ਆਪਣਾ ਹੋਮਮੇਡ ਆ ਸਾਰਾ, ਜਿਵੇਂ ਕਿ ਮਿਰਚ ਵਗੈਰਾ ਹੋ ਗਈ ਤੇ ਆਪਣਾ ਲਸਣ ਹੋ ਗਿਆ ਤੇ ਕੁਝ ਚੀਜ਼ਾਂ ਹੋਰ ਨੇ, ਉਹ ਆਪਣੇ ਪ੍ਰੋਡਕਸ਼ਨ ਵੀ ਆਪਣੀ ਆ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਅੱਸੀ ਪਰਸੈਂਟ ਪ੍ਰੋਡਕਸ਼ਨ ਆਪਣੀ ਆ, ਬਾਕੀ ਅਸੀਂ ਜਿਵੇਂ ਕਿ ਤੁੱਕਾ ਹੋ ਗਿਆ, ਡੇਲਾ ਹੋ ਗਿਆ, ਅਸੀਂ ਰਾਜਸਥਾਨ ਚੋਂ ਖੁਦ ਤੋੜ ਕੇ ਲਿਆਉਂਦੇ ਆ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਆਪ ਤੋੜ ਕੇ ਲਿਆ ਕੇ ਘਰ ਦੇ ਵਿੱਚ ਪ੍ਰੋਸੈਸ ਕਰਦੇ ਆ।
ਠੀਕ ਹੈ ਬਾਈ।
ਹਾਂਜੀ, ਇਸ ਤਰ੍ਹਾਂ ਸਾਰਾ ਮਤਲਬ ਹੋਮਮੇਡ ਪ੍ਰੋਡਕਟ ਨੇ ਆਪਣੇ ਕੋਲ, ਜਿਵੇਂ ਕਿ ਸਿਰਕਾ ਹੋ ਗਿਆ ਸੇਬ ਦਾ, ਇਹ ਨੈਚੁਰਲ ਜੂਸ ਤੋਂ ਤਿਆਰ ਕੀਤਾ ਹੋਇਆ ਸੇਬ ਦੇ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ,
ਠੀਕ ਹੈ ਜੀ। ਕੀ ਰੇਟ ਆ ਬਾਈ ਇਹਦਾ?
ਇਹਦਾ ਵੀਰ ਜੀ ਹੈਗਾ ਢਾਈ ਸੌ ਰੁਪਏ ਅੱਧਾ ਲੀਟਰ ਦੀ ਪੈਕਿੰਗ ਹੈ ਜੀ ਇਹ ਕੰਚ ਦੇ ਵਿੱਚ।
ਠੀਕ ਹੈ ਜੀ।
ਹਾਂਜੀ, ਇਸ ਤਰ੍ਹਾਂ ਗੰਨੇ ਦਾ ਸਿਰਕਾ ਜਿਹੜਾ ਕਿ ਲੀਵਰ ਲਈ ਬਹੁਤ ਚੰਗਾ ਆ, ਗ- ਤੇ ਜਾਮਣ ਦਾ ਸਿਰਕਾ ਜਿਹੜਾ ਕਿ ਆਪਣੇ ਸ਼ੂਗਰ ਦੇ ਪੇਸ਼ੈਂਟ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ।
ਠੀਕ ਹੈ ਜੀ। ਅੱਛਾ ਜੀ।
ਇਹ ਨੈਚੁਰਲ ਜੂਸ ਤੋਂ ਤਿਆਰ ਕੀਤੇ ਗਏ ਹੋਏ ਨੇ ਆਪਣੇ।
ਠੀਕ ਹੈ। ਠੀਕ ਆ ਬਾਈ। ਅਚਾਰ ਦਾ ਕੀ ਰੇਟ ਆ ਬਾਈ ਇਹਨਾਂ ਦਾ, ਮਿਰਚਾਂ ਦਾ ਸਾਰਾ ਦਾ, ਅੰਬ ਦਾ ਕੀ ਰੇਟ ਆ?
ਵੀਰੇ ਢਾਈ ਸੌ ਰੁਪਏ ਕਿਲੋ ਆ ਜੀ ਇਹ ਮਿਰਚਾਂ ਦਾ।
ਢਾਈ ਸੌ ਰੁਪਏ ਕਿਲੋ।
ਜਿਵੇਂ ਤੁੱਕਾ ਹੋ ਗਿਆ ਆਪਣਾ, ਇਹ ਹੈਗਾ ਸੌ ਰੁਪਏ ਪਾਈਆ, ਚਾਰ ਸੌ ਰੁਪਏ ਕਿਲੋ ਜੀ।
ਠੀਕ ਆ ਬਾਈ ਜੀ।
ਹਾਂਜੀ, ਸਾਰੇ ਵਿਦਆਊਟ ਕੈਮੀਕਲ ਨੇ।
ਬਾਈ ਸਮਾਨ ਬਹੁਤ ਵਧੀਆ ਬਾਈ ਕੋਲੇ, ਕੋਈ ਐਵੇਂ ਦੀ ਗੱਲ ਨਹੀਂ। ਬਾਕੀ ਤੁਹਾਨੂੰ ਸ਼ਹਿਦ ਦਿਖਾਵਾਂਗੇ ਬਾਈ ਕੋਲੇ, ਪੁੱਛਾਂਗੇ ਵੀ ਪਿਓਰ ਕਿਵੇਂ ਦਾ ਹੁੰਦਾ।
ਬਾਕੀ ਇਹ ਸ਼ਹਿਦ ਹੈ ਜੀ ਆਪਣਾ, ਇਹ ਹੈਗਾ ਕਰੀਮ ਹਨੀ ਰਾਜਸਥਾਨ ਦਾ, ਸਰੋਂ ਦੇ ਫੁੱਲ ਤੋਂ ਤਿਆਰ ਹੋਇਆ ਜੀ।
ਠੀਕ ਆ ਜੀ।
ਹਾਂਜੀ, ਇਹ ਚ ਗਲੂਕੋਜ਼ ਦੀ ਮਾਤਰਾ ਬਹੁਤ ਜ਼ਿਆਦਾ ਹੋਣ ਕਾਰਨ ਇਹ ਜੰਮ ਜਾਂਦਾ, ਜਿਹੜਾ ਕਿ ਆਪਾਂ ਲੋਕਾਂ ਦੇ ਦਿਮਾਗ 'ਚ ਹੁੰਦਾ ਵੀ ਇਹ ਜੰਮ ਗਿਆ ਖਾਬਨੇ ਵਿੱਚ ਚੀਨੀ ਆ, ਪਿਓਰ ਨਹੀਂ ਹੈ।
ਠੀਕ ਆ। ਠੀਕ ਆ ਬਾਈ। ਹਾਂ ਬਾਈ। ਠੀਕ ਆ ਜੀ।
ਇਹ ਜੰਮਣਾ ਇੱਕ ਕੁਦਰਤੀ ਗੁਣ ਆ ਸ਼ਹਿਦ ਦਾ, ਜਿਹੜਾ ਜੰਮੂਗਾ ਮਤਲਬ ਧੁੱਪੇ ਰੱਖ ਦੋ ਉਸੇ ਫਾਰਮ ਚ ਆ ਰਿਹਾ, ਉਸ ਓਰੀਜਨਲ ਹੋਏਗਾ ਪੂਰਾ।
ਠੀਕ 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 ਹੈ ਬਾਈ। ਇਹ ਪਿਓਰ ਦੀ ਨਿਸ਼ਾਨੀ ਹੈ ਬਾਈ ਇਹ?
ਪਿਓਰ ਦੀ ਨਿਸ਼ਾਨੀ ਹੈ ਜੀ।
ਠੀਕ ਹੈ ਬਾਈ। ਠੀਕ ਹੈ।
ਤੇ ਇਸੇ ਤਰ੍ਹਾਂ ਇੱਕ ਇਹ ਆਪਣੇ ਕੋਲੇ ਇਹ ਹੈਗਾ ਆਪਣਾ ਮਲਟੀ ਫਲਾਵਰ ਦਾ, ਰੋਪੜ ਏਰੀਏ ਦਾ ਜੀ।
ਠੀਕ ਹੈ। ਇਹਦਾ ਕੀ ਫਰਕ ਆ ਬਾਈ ਇਹਦਾ ਤੇ ਇਹਦਾ?
ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ ਦੇ ਅਲੱਗ-ਅਲੱਗ ਪ- ਦੇ ਪ੍ਰਕਾਰ ਦੇ ਫੁੱਲਾਂ ਦਾ ਹੋ ਗਿਆ, ਜੰਗਲ ਜੜੀਆਂ ਬੂਟੀਆਂ ਦਾ ਮੰਨ ਕੇ ਚੱਲੋ ਪਹਾੜੀ ਏਰੀਏ 'ਚ, ਉੱਥੇ ਜਿੱਥੇ ਜਿਵੇਂ ਕਿ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਜ਼ਹਿਰੀਲੀ ਆਰਗੈਨਿਕ ਦੀ ਤਰ੍ਹਾਂ ਹੀ ਹੋ ਗਿਆ।
ਠੀਕ ਹੈ ਬਾਈ। ਠੀਕ ਠੀਕ ਹੈ ਬਾਈ।
ਹਾਂਜੀ, ਇਹ ਜੰਮੇਗਾ ਨਹੀਂ ਜੀ, ਇਹ ਇਹ ਨਹੀਂ ਜੰਮੇਗਾ ਜੀ।
ਠੀਕ ਹੈ, ਇਹ ਜੰਮਦਾ ਨਹੀਂ ਬਾਈ ਜਿਹੜਾ ਪਿਓਰ ਹੋਊਗਾ।
ਜੰਮੇਗਾ ਥੋੜਾ ਬਹੁਤ ਜੰਮੇਗਾ ਨੀਚੇ ਦਸੰਬਰ ਦੇ ਐਂਡ 'ਚ ਜਾਂ ਜਨਵਰੀ ਦੇ ਸ਼ੁਰੂ 'ਚ ਥੋੜਾ ਬਹੁਤ, ਜ਼ਿਆਦਾ ਨਹੀਂ ਜੰਮੇਗਾ।
ਠੀਕ ਠੀਕ ਆ ਬਾਈ। ਬਾਈ ਤੁਸੀਂ ਦੇਖ ਸਕਦੇ ਹੋ ਸਾਰੇ ਜਾਣੇ ਹਨਾ ਵੀ ਬਾਈ ਕੋਲੇ ਸਮਾਨ ਪਿਓਰ ਆ, ਕੋਈ ਐਵੇਂ ਦੀ ਗੱਲ ਨਹੀਂ ਹਨਾ। ਬਾਕੀ ਆਪਦਾ ਤਸੱਲੀ ਕਰਕੇ ਸਮਾਨ ਲਵੋ। ਤੇ ਬਾਈ ਨਿਸ਼ਾਨੀ ਵੀ ਦੱਸਦਾ ਵੀ ਉਹ ਜੰਮਦਾ ਨਹੀਂ ਹੈਗਾ ਜਿਹੜਾ ਉਹ ਹੁੰਦਾ।
ਹਾਂਜੀ,
ਤੇ ਆਹ ਕੀ ਕੁਛ ਪਿਆ ਬਾਈ ਆਪਣੇ ਕੋਲੇ ਇੱਧਰ ਸਾਰਾ?
ਇਹ ਵੀਰ ਜੀ ਅਚਾਰ ਆ ਗਏ, ਜਿਵੇਂ ਕਿ ਕਰੌਂਦੇ ਦਾ ਅਚਾਰ ਹੋ ਗਿਆ, ਜਿਹੜਾ ਕਿ ਆਪਾਂ ਨੂੰ ਖੂਨ ਦੀ ਕਮੀ ਨੂੰ ਦੂਰ ਕਰਦਾ।
ਠੀਕ ਹੈ ਜੀ।
ਇਹਦੇ ਵਿੱਚ ਬਹੁਤ ਹੀ ਜ਼ਿਆਦਾ ਐਂਟੀਆਕਸੀਡੈਂਟ ਨੇ, ਜਿਹੜਾ ਕਿ ਆਪਾਂ ਨੂੰ ਕੈਂਸਰ ਤੱਕ ਦੀ ਮਰਨ ਲਈ ਤਾਕਤ ਦਿੰਦੇ ਨੇ।
ਠੀਕ ਹੈ। ਅੱਛਾ ਜੀ।
ਹਾਂਜੀ।
ਬਾਈ ਜਿੰਨਾ ਸਮਾਨ ਤੁਸੀਂ ਪਿਆ ਦੇਖ ਰਹੇ ਹੋ ਨਾ, ਬਾਈ ਨੇ ਆਪ ਹੀ ਤਿਆਰ ਕਰਿਆ, ਕੋਈ ਐ ਨਹੀਂ ਹੈਗਾ ਵੀ ਬਾਜ਼ਾਰ ਚੋਂ ਲਿਆ ਕੇ ਉਵੇਂ ਇੱਥੇ ਗੱਪ ਜੇ ਮਾਰਤੇ ਵੀ ਆਹ ਸਮਾਨ ਐਵੇਂ ਐਵੇਂ ਆ।
ਬਾਕੀ
ਬਾਕੀ ਬਾਈ ਦਾ ਤੁਸੀਂ ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ ਕਿੰਨਾ?
ਬਾਕੀ ਜੀ ਇਸ ਵਾਰ ਆਪਾਂ ਨੂੰ ਸਟੇਟ ਅਵਾਰਡ ਵੀ ਮਿਲਿਆ ਯੂਨੀਵਰਸਿਟੀ ਵੱਲੋਂ।
ਠੀਕ ਹੈ ਜੀ। ਅੱਛਾ ਜੀ,
ਹਾਂਜੀ, ਪ੍ਰੋਸੈਸਿੰਗ ਦੇ ਤੌਰ ਤੇ ਫਸਟ ਨੰਬਰ ਤੇ ਆਏ ਸੀਗੇ ਆਪਾਂ।
ਠੀਕ ਆ ਬਾਈ, ਠੀਕ ਆ।
ਹਾਂਜੀ, ਬਾਕੀ ਮੇਰਾ ਨੰਬਰ ਆ ਅਠਾਨਵੇਂ ਜ਼ੀਰੋ ਸੈਂਤੀ ਜ਼ੀਰੋ ਇੱਕੀ ਚਾਲੀ ਤੇ ਅਠਾਨਵੇਂ ਅਠਾਸੀ ਡਬਲ ਜ਼ੀਰੋ ਬਾਰਾਂ ਬਿਆਸੀ, ਦੋਨੋਂ ਨੰਬਰ ਚੱਲਦੇ ਨੇ ਜੀ।
ਨੰਬ ਠੀਕ ਆ ਬਾਈ, ਠੀਕ। ਨੰਬਰ ਬਾਈ ਬਾਈ ਦਾ ਨੋਟ ਕਰ ਲਿਓ।
ਹਾਂਜੀ, ਬਾਕੀ ਆਪਣਾ ਆਲ ਇੰਡੀਆ ਮਤਲਬ ਕਿ ਕੋਰੀਅਰ ਵਗੈਰਾ ਕਰ ਰਹੇ ਆ, ਕੋਲਕਾਤੇ ਤੱਕ ਜਾ ਰਹੇ ਆ ਜੀ ਆਪਣਾ ਮਾਲ ਕੋਲਕਾਤਾ।
ਬਾਕੀ ਠੀਕ ਹੈ ਜੀ। ਅੱਛਾ, ਠੀਕ ਆ ਬਾਈ, ਕੋਰੀਅਰ ਦੀ ਵੀ ਸੁਵਿਧਾ ਉਪਲਬਧ ਆ ਆਪਣੇ ਕੋਲ।
ਹਾਂਜੀ ਵੀਰ ਜੀ।
ਠੀਕ ਆ ਬਾਈ। ਬਾਈ ਜੇ ਕਿਸੇ ਨੇ ਮੰਗਾਉਣਾ ਹੋਵੇ ਬਾਈ ਦਾ ਨੰਬਰ ਨੋਟ ਕਰ ਲਿਓ, ਠੀਕ ਆ।
ਹਾਂਜੀ।
ਜੇ ਕੋਰੀਅਰ ਕਰਾਉਣਾ ਤਾਂ ਬਾਈ ਕੋਈ ਐਵੇਂ ਤਾਂ ਨਹੀਂ ਹੈਗਾ ਵੀ ਜਿਹੜਾ ਹੁਣ ਆਪਾਂ ਸਮਾਨ ਦੇਖਿਆ ਬਾਅਦ ਚ ਭੇਜਣ ਵੇਲੇ ਕੁਝ ਹੋਰ ਨਿਕਲੂਗਾ ਜਾਂ ਕੋਈ ਉਹ ਚੀਜ਼ ਤਾਂ ਨਹੀਂ?
ਨਹੀਂ ਨਹੀਂ ਵੀਰ ਜੀ, ਇਹੀ ਚੀਜ਼ ਹੋਏਗੀ ਜੀ।
ਠੀਕ ਹੈ ਜੀ,
ਹਾਂਜੀ, ਜਿਹੜੀ ਉਰੇ ਦੇਖ ਰਹੇ ਹੋ ਇਹੀ ਚੀਜ਼ ਇੱਕ ਸੌ ਇੱਕੀ ਉੱਨੀ ਨਹੀਂ ਹੋਏਗੀ ਜੀ।
ਠੀਕ ਹੈ ਬਾਈ। ਵਿੱਚ ਬਾਈ ਪਤਾ ਕੀ ਕਰਦੇ ਨੇ, ਜਿਵੇਂ ਹੁਣ ਆਪਾਂ ਨੂੰ ਦਿਖਾ ਕੁਝ ਹੋਰ ਦਿੱਤਾ, ਭੇਜਣ ਵੇਲੇ ਫਰਕ ਪਾ ਦਿੰਦੇ ਨੇ ਚੀਜ਼ ਦਾ।
ਹਾਂਜੀ, ਨਹੀਂ ਨਹੀਂ, ਉਹ ਚੀਜ਼ ਨਹੀਂ ਹੋਏਗੀ ਵੀਰ ਜੀ। ਮੈਂ ਹਲੇ ਕੱਲ ਹੀ ਭੇਜ ਕੇ ਹਟਿਆ ਲੁਧਿਆਣਾ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ।
ਠੀਕ ਹੈ, ਠੀਕ ਆ,
ਉੱਥੇ ਵੀ ਅਸੀਂ ਮਤਲਬ ਇਸ ਤਰ੍ਹਾਂ ਐਗਜੀਬਿਸ਼ਨ ਲਗਾ ਕੇ ਆਏ ਸੀਗੇ।
ਠੀਕ ਆ ਬਾਈ, ਠੀਕ ਆ ਬਾਈ,
ਉੱਥੇ ਤਕਰੀਬਨ ਆਪਣਾ ਹਫਤੇ ਦੋ ਤਿੰਨ ਕੋਰੀਅਰ ਜਾ ਰਹੇ ਨੇ।
ਠੀਕ ਹੈ ਜੀ, ਠੀਕ ਆ ਬਾਈ।
ਹਾਂਜੀ, ਚੰਡੀਗੜ੍ਹ ਦੇ ਵਿੱਚ।
ਆਹ ਕੀ ਚੀਜ਼ ਪਈ ਆ ਬਾਈ?
ਇਹ ਆ ਗਿਆ ਆਪਣਾ ਲੱਸੀ ਮਸਾਲਾ, ਲੱਸੀ ਚ ਪਾ ਲਓ, ਦਹੀਂ ਚ ਪਾ ਲਓ, ਸਲਾਦ ਤੇ ਪਾ ਲਓ, ਕੋਈ ਆਪਾਂ ਕਹਿੰਦੇ ਫਰੂਟ ਕੱਟ ਕੇ ਖਾ ਰਹੇ ਹਾਂ।
ਇਹ ਵੀ ਬਾਈ ਆਪ ਤਿਆਰ ਕਰਿਆ?
ਹਾਂਜੀ ਵੀਰ ਜੀ, ਇਹ ਆਪਾਂ ਫਰੂਟ ਤੇ ਵੀ ਪਾ ਸਕਦੇ ਹਾਂ, ਖਾਧਾ ਪੀਤਾ ਵੀ ਤੁਹਾਡਾ ਹਜਮ ਕਰੇਗਾ ਜੀ।
ਠੀਕ ਹੈ।
ਇਹ ਇਹ ਸੱਤਰ ਰੁਪਏ ਦਾ ਵੀਰ ਜੀ।
ਇਹ ਕਿੰਨੇ ਰੁਪਈਆਂ ਦਾ ਬਾਈ? ਸੱਤਰ ਰੁਪਈਆਂ ਦੀ ਇੱਕ ਸੀਸੀ ਹੈ।
ਹਾਂਜੀ ਵੀਰ।
ਠੀਕ ਆ ਬਾਈ, ਠੀਕ ਆ ਬਾਈ। ਦੇਖ ਸਕਦੇ ਹੋ ਤੁਸੀਂ ਬਾਈ ਕੋਲ ਸਮਾਨ ਬਹੁਤ ਕੰਮ ਦਾ ਹਨਾ, ਕੋਈ ਐ ਨਹੀਂ ਹੈਗਾ।
ਬਾਕੀ ਜਿਵੇਂ ਕਿ ਆਲੂ ਬੁਖਾਰਾ ਹੁੰਦਾ, ਉਹ ਆਪਣੇ ਲੀਵਰ ਲਈ ਬਹੁਤ ਹੀ ਜ਼ਿਆਦਾ ਗੁਣਾਕਾਰੀ ਆ।
ਠੀਕ ਹੈ। ਕੀ ਚੀਜ਼ ਆ ਗਈ ਬਾਈ ਇਹ?
ਇਹ ਆਲੂ ਬੁਖਾਰੀ ਚਟਨੀ ਬਣਾਈ ਹੋਈ ਹੈ ਜੀ ਆਪਾਂ ਨੇ।
ਬਾਈ ਨੇੜੇ ਆ ਕੇ ਦਿਖਾ ਦੇ। ਤੇ ਚਟਨੀ ਬਣਾਈ ਹੋਈ ਹੈ ਬਾਈ, ਕਹਿੰਦਾ ਲੀਵਰ ਲਈ ਬਹੁਤ ਚੰਗੀ ਹੈ ਇਹ। ਇਹ ਕਿੰਨੇ ਰੁਪਈਆਂ ਦੀ ਹੈ ਬਾਈ ਡੱਬੀ?
ਇਹ ਦੋ ਸੌ ਰੁਪਏ ਦੇ ਵੀਰ ਜੀ ਹਾਫ ਕੇ ਜੀ।
ਠੀਕ ਆ ਬਾਈ, ਦੋ ਸੌ ਰੁਪਈਏ ਦੀ।
ਹਾਂਜੀ,
ਜੇ ਕਿਸੇ ਨੇ ਬਾਈ ਘਰੇ ਮੈਂ ਕਿ ਮੰਗਵਾਉਣੀ ਆ ਲਾ ਲਓ ਮੰਗਾ ਸਕਦੇ ਹੋ, ਰੇਟ ਓਨਾ ਹੀ ਰਹੂ ਬਾਈ?
ਹਾਂ, ਮੰਗਵਾ ਵੀ ਸਕਦੇ ਨੇ, ਕੋਈ ਪ੍ਰੋਬਲਮ। ਰੇਟ ਇੰਨਾ ਹੀ ਹੋਏਗਾ, ਕੋਰੀਅਰ ਚਾਰਜ ਅਲੱਗ ਹੋਏਗਾ। ਪੰਜਾਬ ਦੇ ਵਿੱਚ ਸੱਠ ਤੋਂ ਬਾਹਠ ਰੁਪਏ ਕੇਜੀ ਹੋਏਗਾ ਜੀ।
ਠੀਕ ਹੈ ਜੀ, ਠੀਕ ਆ,
ਹਾਂਜੀ, ਬਾਹਰ ਦਿੱਲੀ ਸਾਈਡ ਹੋਏਗਾ ਸੱਤਰ ਰੁਪਏ ਕਿਲੋ ਹੋ ਜਾਂਦਾ ਜੀ, ਜਿਵੇਂ ਗਾਂ।
ਠੀਕ ਆ ਬਾਈ ਜੀ।
ਹਾਂਜੀ ਵੀਰ ਜੀ, ਇਸ ਤਰ੍ਹਾਂ ਹੁੰਦਾ ਜੀ।
ਬਾਈ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਬਾਈ, ਨੇੜੇ ਸਾਰੇ ਤੇ ਕੈਮਰਾ ਮਾਰਦੇ ਹਨਾ, ਦਿਖਾ ਦੇ ਸਾਰਾ ਸਮਾਨ।
ਹਰ ਇੱਕ ਪ੍ਰਕਾਰ ਦੇ ਨੇ, ਜਿਵੇਂ ਕਿ ਲਸਣ ਦੀ ਚਟਨੀ ਹੋ ਗਈ, ਸਪਾਈਸੀ ਬਣਾਈ ਹੋਈ ਹੈ ਆਪਣੀ। ਸਾਰੇ ਪ੍ਰਕਾਰ ਦੇ ਅਚਾਰ ਨੇ ਜੀ ਆਪਣੇ ਕੋਲੇ।
ਚਾਰ ਦਿਖਾ ਦੇ ਬਾਈ ਸਾਰੇ।
ਮਿਕਸ ਆ ਗਿਆ ਜੀ, ਲਸਣ ਦਾ ਆ ਗਿਆ, ਅਚ ਕਰੇਲੇ ਦਾ ਆ ਗਿਆ।
ਇਹ ਚਾਰ ਕਦਾ ਬਾਈ ਲਸਣ ਦਾ ਇਹ?
ਹਾਂਜੀ ਵੀਰ ਜੀ, ਇਹ ਆਪਣਾ ਸਹਿੰਜਣ ਦੀ ਫਲੀਆਂ ਦਾ ਆ ਗਿਆ, ਜਿਹਨੂੰ ਆਪਾਂ ਮਰਿੰਗਾ ਵੀ ਕਹਿੰਦੇ ਨੇ, ਜਿਹੜਾ ਕਿ ਸਾਇੰਸ ਮੁਤਾਬਕ ਸਾਢੇ ਛੇ ਛੇ ਸੌ ਬੋਰ ਠੀਕ ਕਰਦਾ ਆ ਸਾਇੰਸ ਮੁਤਾਬਕ।
ਠੀਕ ਆ ਬਾਈ ਜੀ, ਠੀਕ ਹੈ ਜੀ।
ਹਾਂਜੀ, ਆਪਣਾ ਬੋਡੀ ਦਾ, ਹਾਂਜੀ ਵੀਰ, ਆਪਣੇ ਬੋਡੀ ਦਾ ਇਹੋ ਜਿਹਾ ਕੋਈ ਪਾਰਟ ਨਹੀਂ ਹੈਗਾ ਜਿਹਦੇ ਲਈ ਨਾ ਗੁਣਾਕਾਰੀ ਹੋਵੇ।
ਇਹ ਵੀ ਆਪ ਤਿਆਰ ਕਰਿਆ ਹੈ ਬਾਈ ਤੁਹਾਡਾ ਸਾਰਾ? ਠੀਕ ਹੈ ਜੀ, ਠੀਕ ਹੈ।
ਹਾਂਜੀ
ਬਾਕੀ ਬਾਕੀ ਬਾਈ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ ਹਨਾ, ਮੰਗਾ ਸਕਦੇ ਹੋ ਸਮਾਨ, ਕੋਈ ਐ ਨਹੀਂ ਹੈਗਾ ਜਾਲੀ ਫਾਲੀ ਕੰਮ ਨਹੀਂ ਹੈਗਾ ਵੀ ਹੋਰ ਕਹਿਣਗੇ ਜਾਂ ਭੇਜਣਗੇ ਕੁਛ ਹੋਰ।
ਹਾਂਜੀ। ਬਾਕੀ ਜੇ ਵਿਜ਼ਿਟ ਕਰਨਾ ਹੋਵੇ, ਪਿੰਡ ਕਲਿਆਣਾ, ਨਾਭਾ ਰੋਡ ਤੇ, ਜ਼ਿਲ੍ਹਾ ਪਟਿਆਲਾ, ਘਰ ਦੇ ਵਿੱਚ ਹੀ ਬਣਾ ਰਹੇ ਆ ਕਿ ਵਿਜ਼ਿਟ ਵੀ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਪਾਂ।
ਠੀਕ, ਠੀਕ ਹੈ ਬਾਈ, ਠੀਕ ਆ। ਹਾਂ ਬਾਈ, ਬਾਈ ਇਹ ਗੱਲ ਵੀ ਕਹਿੰਦਾ ਵੀ ਤੁਸੀਂ ਦੇਖ ਵੀ ਸਕਦੇ ਹੋ ਆ ਕੇ ਹਨਾ, ਵੀ ਕੋਈ ਐਵੇਂ ਦੀ ਗੱਲ ਨਹੀਂ ਹੈਗੀ ਵੀ ਲਾਲ ਆਪਾਂ ਤੁਹਾਨੂੰ ਉਰੇ ਹੋਰ ਕਹਿਤਾ। ਬਾਈ ਨੇ ਆਪਦਾ ਐਡਰੈਸ ਦਿੱਤਾ, ਘਰ ਦਾ ਐਡਰੈਸ ਦਿੱਤਾ, ਤੁਸੀਂ ਜਾ ਕੇ ਦੇਖ ਸਕਦੇ ਹੋ।
ਹਾਂਜੀ ਹਾਂ।
ਧੰਨਵਾਦ। ਬਾਈ ਤੋਂ ਪੁੱਛਾਂਗੇ, ਇਹਨਾਂ ਦਾ ਬਾਈ ਰੇਟ ਦਾ ਹੀ ਫਰਕ ਆ ਬਾਜ਼ਾਰ ਨੂੰ, ਕਹਿੰਦੇ ਵੀ ਰੇਟ ਦਾ ਵੀ ਫਰਕ ਹੋਊਗਾ, ਇਹਨਾਂ ਦਾ ਬਾਈ ਰੇਟ ਦਾ ਹੀ ਫਰਕ ਆ ਬਾਜ਼ਾਰ ਨੂੰ, ਕਹਿੰਦੇ ਵੀ ਰੇਟ ਦਾ ਵੀ ਫਰਕ ਹੋਊਗਾ, ਪਤਾ ਕਰ ਸਕਦੇ ਹੋ, ਰੇਟ ਤੁਸੀਂ ਦੇਖ ਸਕਦੇ ਹੋ, ਕੋਈ ਐਵੇਂ ਦੀ ਗੱਲ ਨਹੀਂ।
ਹੂੰ ਹੂੰ
ਬਾਈ ਪਹਿਲਾਂ ਤਾਂ ਕੀ ਹਾਲ ਚਾਲ ਨੇ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਬਈ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਹੂੰ ਸ਼ੁਕਰੀਆ
ਬਾਈ ਜਿੰਨੇ ਵੀ ਆ ਪ੍ਰੋਡਕਟ ਪਏ ਨੇ ਇਹਨਾਂ ਬਾਰੇ ਸਾਨੂੰ ਜਾਣਕਾਰੀ ਦੱਸੋ ਵੀ ਇਹ ਕਿਸ ਕੰਮ ਲਈ ਆਉਂਦੇ ਨੇ।
ਭਾਈ, ਸਭ ਨਾਲ ਪਹਿਲਾਂ ਜਾਣਕਾਰੀ, ਮੇਰਾ ਨਾਮ ਰਾਜਨ ਸਚਦੇਵ ਹੈ, ਮੈਂ ਮਾਈਕਰੋ ਲੈਬਸ ਕੰਪਨੀ ਤੋਂ ਤੁਸੀਂ ਲੋਗੋ ਵੀ ਚੈੱਕ ਕਰ ਸਕਦੇ ਹੋ। ਇਹ ਹਿਊਮਨ ਦੀ ਲਗਭਗ ਬਵੰਜਾ ਸਾਲ ਪੁਰਾਣੀ ਕੰਪਨੀ, ਜਿਨ੍ਹਾਂ ਦੀ ਡੋਲੋ ਛੇ ਸੌ ਪੰਜਾਹ ਬੁਖਾਰ ਵਾਲੀ ਗੋਲੀ ਆ ਰਹੀ ਹੈ, ਠੀਕ ਹੈ।
ਠੀਕ ਹੈ ਬਾਈ।
ਉਸੇ ਕੰਪਨੀ ਦੇ ਵੈਟਰਨਰੀ ਚ ਪ੍ਰੋਡਕਟ ਆਇਆ।
ਠੀਕ ਹੈ, ਠੀਕ ਹੈ ਜੀ,
ਕੰਪਨੀ ਲਗਭਗ ਪ੍ਰੋਡਕਟ ਖੁਦ ਹੀ ਮੈਨੂਫੈਕਚਰਿੰਗ ਕਰਦੀ ਹੈ, ਇਸ ਕਰਕੇ ਜਿਹੜੇ ਇਹਦੇ ਰੇਟ ਰਹਿਣਗੇ ਬਾਕੀ ਕੰਪਨੀਆਂ ਨਾਲੋਂ ਤੁਹਾਨੂੰ ਵਾਜਬ ਮਿਲਣਗੇ ਔਰ ਕੁਆਲਿਟੀ ਤੁਹਾਨੂੰ ਬੈਟਰ ਮਿਲੇਗੀ, ਠੀਕ ਹੈ।
ਠੀਕ ਹੈ ਬਾਈ,
ਸ਼ੋਰਟ 'ਚ ਤੁਹਾਨੂੰ ਪ੍ਰੋਡਕਟ ਸਾਰੇ ਦੱਸ ਦੇਣਾ। ਜਿੱਦਾਂ ਮਾਰਕੀਟ 'ਚ ਇਹ ਜੈਲ ਕਾਫੀ ਕੰਪਨੀ ਦੀ ਚੱਲਦੀ ਹੈ, ਆਪਣੀ ਜੈਲ ਦੀ ਖਾਸੀਅਤ ਹੈ ਕਿ ਬਾਕੀ ਜੈਲ ਆਪਾਂ ਧੱਕੇ ਨਾਲ ਮੂੰਹ 'ਚ ਪਿਆਣੀ ਪਊਗੀ।
ਠੀਕ ਹੈ ਜੀ, ਠੀਕ ਹੈ ਬਾਈ,
ਇਸ ਜੈਲ ਦੀ ਖਾਸੀਅਤ ਹੈ ਕਿ ਤੁਸੀਂ ਸਿੱਧਾ ਦਾਣਾ, ਫੀਡ ਜਰਾ ਜੋ ਵੀ ਪਾ ਰਹੇ ਹੋ, ਉਹਦੇ ਉੱਪਰ ਪਾਓ, ਡਾਇਰੈਕਟ ਪਸ਼ੂ ਪੀ ਲੇਗਾ, ਠੀਕ ਹੈ।
ਹਾਂ ਬਾਈ, ਠੀਕ। ਉਹਦਾ ਕੀ ਕਾਰਨ ਹੈ ਬਾਈ?
ਉਹਦਾ ਇਹਦਾ ਟੇਸਟ ਬਹੁਤ ਮਿੱਠਾ ਹੈ, ਗੁੜ ਦਾ ਸੀਰਾ ਜਿਵੇਂ ਹੁੰਦਾ ਉਸ ਤਰ੍ਹਾਂ ਟੇਸਟ ਇਹਦਾ, ਠੀਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਪੀਣ 'ਚ ਜਿਹੜੀ ਚੀਜ਼ ਮਿੱਠੀ ਹੈਗੀ, ਈਜ਼ੀਲੀ ਜਿਹੜਾ ਪਸ਼ੂ ਲਊਗਾ ਉਹਦਾ ਰਿਜ਼ਲਟ ਵੀ ਤੁਹਾਨੂੰ ਬੈਟਰ ਮਿਲੇਗਾ ਔਰ ਕੰਪੋਜੀਸ਼ਨ ਵੀ ਜ਼ਿਆਦਾ ਹੈ, ਰੇਟ ਉਹਦਾ ਘੱਟ ਹੈ।
ਠੀਕ ਹੈ ਜੀ।
ਇਹੀ ਐਡਵਾਂਸ ਦੇ ਨਾਂ ਤੇ ਜੈਲ ਬਹੁਤ ਆਉਂਦੀ ਹੈ ਮਾਰਕੀਟ 'ਚ, ਤੁਸੀਂ ਦੇਖੋਗੇ ਸਾਢੇ ਤਿੰਨ ਤਿੰਨ ਸੌ ਐਮ ਆਰ ਪੀ ਦਾ, ਸਿਰਫ ਢਾਈ ਸੌ ਰੁਪਏ ਐਮ ਆਰ ਪੀ ਹੈ।
ਕਿੰਨੇ ਰੁਪਈਆਂ ਦੀ ਹੈ ਬਾਈ ਇਹ? ਠੀਕ, ਠੀਕ ਹੈ ਬਾਈ। ਤੁਸੀਂ ਦੇਖ ਸਕਦੇ ਹੋ ਨਾ, ਜਿਵੇਂ ਬਾਈ ਨੇ ਕਿਹਾ ਵੀ ਕੰਪਨੀ ਦਾ ਕੋਈ ਐਵੇਂ ਨਹੀਂ ਹੈਗਾ ਵੀ ਪਸ਼ੂ ਆਰਾਮ ਨਾਲ ਪੀਣਗੇ ਇਹਨੂੰ, ਕੋਈ ਉਹ ਨਹੀਂ, ਮਿੱਠੀ ਹੈ ਇਹ।
ਮਾਈਕਰੋਕਲ ਜੈਲ ਹੈ ਕੰਪ ਹੂੰ
ਬਾਕੀ ਰੇਟ ਦਾ ਵੀ ਬਾਈ ਬਹੁਤ ਫਰਕ ਹੈ ਇਹਦਾ।
ਹੂੰ
ਬਾਕੀ ਬਾਈ ਆਹ ਪ੍ਰੋਡਕਟ ਇਹ ਕੀ ਪਏ ਨੇ?
ਦੂਸਰਾ ਇਹ ਆਂਦਾ ਭੁੱਖ ਵਾਸਤੇ, ਜੇ ਕੋਈ ਪਸ਼ੂ ਘੱਟ ਖਾ ਪੀ ਰਿਹਾ, ਠੀਕ ਹੈ, ਉਹਦੇ ਵਾਸਤੇ ਤੁਸੀਂ ਇਹਨੂੰ ਦੇ ਸਕਦੇ ਹੋ ਸੌ ਸੌ ਐਮ ਐਲ ਦਸ ਦਿਨ ਲਗਾਤਾਰ, ਠੀਕ ਹੈ।
ਠੀਕ ਹੈ ਜੀ,
ਲਿਵਰ ਵੀ ਫੈਟੀ ਹੈ, ਉਹਦੇ ਤੇ ਵੀ ਕੰਮ ਕਰਦਾ। ਇਹਦੇ 'ਚ ਦੋ ਸਾਲਟ, ਐਲ ਕਾਰਨੀਟਿਨ ਤੇ ਕੋਲਿਨ ਕਲੋਰਾਈਡ, ਠੀਕ ਹੈ।
ਠੀਕ ਹੈ ਜੀ,
ਅੱਧਾ ਲੀਟਰ 'ਚ ਵੀ ਆਂਦਾ, ਲੀਟਰ 'ਚ, ਪੰਜ ਲੀਟਰ 'ਚ, ਸਭ ਨਾਲ ਘੱਟ ਰੇਟ 'ਚ ਆਪਣਾ,
ਠੀਕ ਹੈ। ਇਹਦਾ ਕੀ ਰੇਟ ਆ ਬਾਈ?
ਠੀਕ ਹੈ। ਅੱਧਾ ਲੀਟਰ ਸਿਰਫ ਇੱਕ ਸੌ ਪੈਂਹਠ ਰੁਪਏ ਐਮ ਆਰ ਪੀ ਹੈ।
ਠੀਕ ਹੈ ਬਾਈ,
ਬਾਕੀ ਤੁਸੀਂ ਹਰਬਲ ਬੇਸ ਦੇਖੋਗੇ, ਦੋ ਦੋ ਸੌ ਰੁਪਏ ਐਮ ਆਰ ਪੀ ਨਾਲ ਆ ਰਿਹਾ ਤੇ ਇਹਦੇ 'ਚ ਕੰਪੋਜੀਸ਼ਨ ਵੀ ਸਟਰੋਂਗ ਰਹੇਗੀ।
ਠੀਕ ਹੈ ਬਾਈ, ਠੀਕ,
ਉਸ ਤੋਂ ਇਲਾਵਾ ਵਿਟਾਮਿਨ ਐਚ ਦੇ ਵਿੱਚ ਆ ਰਿਹਾ। ਇਹਦੀ ਜਿਹੜੀ ਕੰਪੋਜੀਸ਼ਨ ਹੈ, ਤੁਸੀਂ ਮਾਰਕੀਟ 'ਚ ਚੈੱਕ ਕਰਿਓ, ਵਿਟਾਮਿਨ ਐਚ ਬਾਕੀ ਕੰਪਨੀਆਂ ਦਾ ਤੁਹਾਨੂੰ ਮਿਲੇਗਾ ਇੱਕ ਐਮ ਐਲ ਦੇ ਵਿੱਚ ਸਿਰਫ ਬਾਰਾਂ ਪੁਆਇੰਟ ਪੰਜ, ਜਿਹੜਾ ਆਪਾਂ ਸੂਣ ਤੋਂ ਪੰਦਰਾਂ ਵੀਹ ਦਿਨ, ਮਹੀਨਾ ਪਹਿਲਾਂ ਪਾਉਂਦੇ ਨੇ ਲੇਵਾ ਵਧਾਉਣ ਵਾਸਤੇ।
ਠੀਕ ਹੈ ਜੀ। ਹਾਂ ਹਾਂ ਬਾਈ, ਠੀਕ ਹੈ ਬਾਈ, ਹਾਂ ਬਾਈ, ਹਾਂ,
ਇਹਦੀ ਕੰਪੋਜੀਸ਼ਨ ਹੈਗੀ ਵਿਟਾਮਿਨ ਐਚ ਇੱਕ ਐਮ ਐਲ 'ਚ ਇੱਕ ਹਜ਼ਾਰ, ਠੀਕ ਹੈ।
ਠੀਕ, ਠੀਕ ਹੈ ਬਾਈ,
ਕਿੱਥੇ ਬਾਰਾਂ ਪੁਆਇੰਟ ਪੰਜ ਹੈ, ਕਿੱਥੇ ਹਜ਼ਾਰ ਹੈ। ਤੇ ਜਦੋਂ ਤੁਸੀਂ ਪ੍ਰੋਪਰ ਡੋਜ਼ ਦੇ ਨਾਲ ਕੋਈ ਚੀਜ਼ ਦੋਗੇ ਤਾਂ ਉਹਦਾ ਰਿਜ਼ਲਟ ਵੀ ਤੁਹਾਨੂੰ ਪ੍ਰੋਪਰ ਮਿਲੇਗਾ।
ਠੀਕ ਹੈ ਬਾਈ,
ਇਹ ਨਹੀਂ ਇੱਦਾਂ ਵਧਾਤਾ। ਯੂਨੀਵਰਸਿਟੀ ਜਿਹੜੇ ਰੈਫਰੈਂਸਿਸ ਨੇ, ਤੁਸੀਂ ਆਨਲਾਈਨ ਚੈੱਕ ਕਰ ਸਕਦੇ ਹੋ, ਉਸ ਰੈਫਰੈਂਸਿਸ ਦੇ ਅਕੋਰਡਿੰਗ ਇਹਨੂੰ ਬਣਾਇਆ, ਠੀਕ ਹੈ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਤੁਸੀਂ ਬਾਈ ਕੋਲ ਹਨਾ, ਸਾਰੀ ਚੀਜ਼ ਵੈਰੀਫਾਈਡ ਆ, ਕੋਈ ਐਵੇਂ ਦੀ ਗੱਲ ਨਹੀਂ ਹੈਗੀ ਵੀ ਕੋਈ ਆਪਾਂ ਨੂੰ ਹੀ ਤੁੱਕੇ ਜੇ ਮਾਰੀ ਜਾਂਦੇ ਨੇ ਜਾਂ ਉਹ ਕਰੀ ਜਾਂਦੇ ਨੇ।
ਹਾਂ ਹੂੰ
ਬਾਕੀ ਤੁਹਾਨੂੰ ਕੱਲੀ ਕੱਲੀ ਗੱਲ ਬਾਈ ਦੱਸ ਰਿਹਾ।
ਹੂੰ ਤੁਹਾਨੂੰ ਹਰੇਕ ਕੰਪੋਜੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ।
ਰੇਟ ਦਾ ਵੀ ਬਾਈ ਬਹੁਤ ਫਰਕ ਆ ਯਾਰ ਬਾਹਰ ਨੂੰ।
ਰੇਟ ਦਾ ਬਹੁਤ ਫਰਕ ਰਹੇਗਾ।
ਹਾਂ ਬਾਈ, ਆ ਤਾਂ ਮੈਂ ਖੁਦ ਵੀ ਲਿਆਤੀ ਨੇ ਹਨਾ, ਰੇਟ ਦਾ ਬਾਈ ਮੈਂ ਜਦੋਂ ਪੁੱਛਿਆ ਨਾ, ਫਰਕ ਬਹੁਤ ਆ ਇਹ ਚੀਜ਼ ਦਾ।
ਹਾਂ
ਮੈਂ ਪਈਆਂ ਨੇ ਬਾਈ ਇਹ ਆਹ ਚੀਜ਼ਾਂ ਬਾਰੇ ਆਪਾਂ ਸਾਰੇ ਬਾਰੇ ਜਾਣਕਾਰੀ ਲੈਂਦੇ ਆ ਵੀ ਬਾਈ ਕੀ ਕੀ ਉਹ ਆ ਇਹ।
ਹੂੰ ਹੂੰ ਉਹ ਨਾ ਤੁਸੀਂ ਚੀਜ਼ ਪਾ ਕੇ ਦੇਖੋ, ਕੁਆਲਿਟੀ ਵੀ ਮਿਲੇਗੀ, ਰੇਟ ਵੀ ਮਿਲਣਗੇ, ਠੀਕ ਹੈ।
ਠੀਕ ਹੈ ਬਾਈ।
ਫਾਰਮਰ ਦਾ ਬੈਨੀਫਿਟ ਹੈ ਕੁੱਲ ਮਿਲਾ ਕੇ।
ਇਹ ਕਿੰਨੇ ਦੀ ਪੈਂਦੀ ਹੈ ਬਾਈ ਆਪਾਂ ਨੂੰ?
ਇਹ ਅੱਧਾ ਲੀਟਰ ਤੁਹਾਨੂੰ ਮਿਲ ਜੇਗੀ ਅੱਠ ਸੌ ਅੱਸੀ ਰੁਪਏ ਐਮ ਆਰ ਪੀ ਦਾ, ਠੀਕ ਹੈ।
ਅੱਠ ਸੌ ਅੱਸੀ ਹੈ।
ਲੈਸ ਹੋ ਜਾਏਗੀ ਜੋ ਮਾਰਕੀਟ 'ਚ ਚੱਲ ਰਹੀ ਹੈ।
ਠੀਕ, ਠੀਕ ਹੈ ਬਾਈ, ਠੀਕ ਹੈ ਜੀ। ਤੇ ਬਾਕੀ ਬਾਈ ਆਹ ਇੱਧਰ ਮਰਵਾ ਦੇ ਕੈਮਰਾ ਸਾਰੇ।
ਬਾਕੀ ਇਹ ਜਿਵੇਂ ਵਿਟਾਮਿਨ ਐਚ ਵਾਲੇ ਇੰਜੈਕਸ਼ਨ ਕਾਫੀ ਫਾਰਮਰ ਯੂਜ਼ ਕਰਦਾ, ਬਾਕੀ ਕੰਪਨੀਆਂ ਦਾ ਤਿੰਨ ਸੌ ਦਸ ਰੁਪਏ, ਤਿੰਨ ਸੌ ਵੀਹ ਰੁਪਏ ਐਮ ਆਰ ਪੀ ਨਾਲ ਆ ਰਿਹਾ।
ਠੀਕ ਹੈ ਬਾਈ,
ਆਪਣਾ ਅੱਧੇ ਰੇਟ ਦੇ ਵਿੱਚ ਹੈ, ਸਿਰਫ ਇੱਕ ਸੌ ਸੱਤਰ ਐਮ ਆਰ ਪੀ ਹੈ।
ਠੀਕ ਹੈ
ਸੇਮ ਆਇਓਡਾਈਜ਼ ਦੇ ਵਿੱਚ ਹੈ, ਕੁਆਲਿਟੀ ਇੱਕ ਪਰਸੈਂਟ ਵੀ ਥੱਲੇ ਨਹੀਂ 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 ਇਹ ਮਲਟੀਨੈਸ਼ਨਲ ਬ੍ਰਾਂਡ ਹੈ ਜੀ।
ਬਾਈ। ਦਾ ਕੋਈ ਐਂ ਤਾਂ ਨਹੀਂ ਵਿੱਚ ਤਾਂ ਨਹੀਂ ਫਰਕ ਹੁੰਦਾ ਵੀ ਲਾਲਾ ਕੋਈ ਡੋਜ਼ ਦਾ ਜਾਂ ਕੋਈ ਚੀਜ਼ ਦਾ?
ਇਹਦੀ weight ਤੱਕ ਚੈੱਕ ਹੁੰਦਾ ਅੰਦਰ ਵਾਇਲ ਦੇ ਅੰਦਰ, ਇੱਕ ਇੱਕ ਪਰਸੈਂਟ ਵੀ ਤੁਹਾਨੂੰ ਫਰਕ ਨਹੀਂ ਹੈਗਾ।
ਠੀਕ ਹੈ, ਠੀਕ ਹੈ ਬਾਈ,
ਦੁਨੀਆ ਦੀ ਕੋਈ ਵੀ ਲੈਬ ਤੋਂ ਤੁਸੀਂ ਟੈਸਟ ਕਰਾ ਸਕਦੇ ਹੋ, ਜੋ ਲਿਖਿਆ ਉਹ ਤੁਹਾਨੂੰ ਅੰਦਰ ਮਿਲੇਗਾ।
ਠੀਕ ਹੈ ਜੀ,
ਸਟੈਂਡਰਡ ਦੀ ਕੰਪਨੀ, ਤੁਹਾਨੂੰ ਦੱਸਿਆ ਬਵੰਜਾ ਸਾਲ ਪੁਰਾਣੀ company, R and D centre, manufacturing unit ਸਾਰੇ ਕੰਪਨੀ ਦੇ ਆਪਣੇ, ਠੀਕ ਹੈ।
ਠੀਕ ਹੈ ਬਾਈ, ਠੀਕ ਹੈ ਬਾਈ। ਬਾਈ ਦੇਖ ਸਕਦੇ ਹੋ ਤੁਸੀਂ ਬਾਈ ਕੋਲ ਹੈ ਨਾ।
ਤੁਸੀਂ ਇਹ ਤੁਸੀਂ ਪ੍ਰੋਡਕਟ ਪਾ ਸਕਦੇ ਹੋ, ਮਾਈਕਰੋ ਸਟਾਰ ਐਚ ਨਾਮ ਤੇ ਇੰਜੈਕਸ਼ਨ ਆ ਰਿਹਾ, ਠੀਕ ਹੈ।
ਠੀਕ ਹੈ ਜੀ।
ਇਹੀ ਮਾਰਕੀਟ 'ਚ ਤੁਸੀਂ ਡਬਲ ਰੇਟ 'ਚ ਲੈ ਰਹੇ ਹੋ,
ਹਾਂਜੀ ਬਾਈ, ਆਹ ਬਾਈ ਸਾਰਾ ਜਿਹੜਾ ਆਪਣੇ ਆਹ ਸੀ ਇਹ ਸਾਰਾ ਕੀ?
ਠੀਕ ਹੈ। ਕੰਪਨੀ ਦਾ ਕੰਪਨੀ ਦਾ ਸਭ ਨਾਲੋਂ ਵੱਡਾ ਬ੍ਰਾਂਡ ਹੈ ਜਿਹੜਾ ਟੋਨੋ ਬੂਸਟ ਹੈ।
ਠੀਕ ਹੈ ਬਾਈ।
ਅੱਜ ਦੇ ਟਾਈਮ 'ਚ ਫਾਰਮਰ ਕੋਈ ਵੀ ਪਸ਼ੂ ਸੂ ਕੇ ਹਟਿਆ, ਹਮੇਸ਼ਾ ਫਾਰਮਰ ਦੀ ਹੁੰਦੀ ਕਿ ਜਿਹੜਾ ਸਾਡਾ ਕਾਫ ਹੈ ਉਹ ਜਿੰਨਾ ਜਲਦੀ ਗਰੋਥ ਕਰੇਗਾ, ਠੀਕ ਹੈ, ਅਗਲੇ ਟੀਕੇ ਲਈ ਆਪਾਂ ਤਿਆਰ ਕਰਨਾ ਨੂੰ।
ਇਹ ਕੀ ਕੰਮ ਆਉਂਦਾ ਬਾਈ? ਠੀਕ ਹੈ ਜੀ।
ਤੇ ਉਹ ਤਿਆਰ ਕਰਨ ਵਾਸਤੇ ਤੁਸੀਂ ਦੇਖੋਗੇ ਇਕੱਲੀ ਆਪਾਂ ਫੈਟ ਨਹੀਂ ਚੜਾਉਣੀ, ਬਾਕੀ ਪ੍ਰੋਡਕਟਾਂ ਦੇ ਪਸ਼ੂ ਵਜਨ ਖਿੱਚ ਜਾਂਦਾ, ਪਰ ਜਦੋਂ ਬੱਚੇ ਦਾ ਨਹੀਂ ਚੈੱਕ ਕਰਦੇ ਉਹ ਕਮਜ਼ੋਰ ਹੁੰਦੀ ਜਮਾਂ।
ਹਾਂ ਬਾਈ, ਉਹ ਵਿੱਚ ਕਮਜ਼ੋਰ ਹੁੰਦੀ ਹੈ ਬਾਈ। ਹਾਂ,
ਜਦੋਂ ਤੁਸੀਂ ਟੋਨੋ ਬੂਸਟ ਪਾਓਗੇ ਤੁਹਾਨੂੰ ਕੱਲ weight ਵੀ ਵਧਾਊਗਾ।
ਇਹ ਕਿੰਨਾ ਟਾਈਮ ਪਾਉਣਾ ਬਾਈ ਇਹ?
ਇਹ ਤੁਸੀਂ ਜਦੋਂ ਪੰਦਰਾਂ ਵੀਹ ਦਿਨ ਦਾ ਕਾਫ ਹੋ ਗਿਆ ਉਦੋਂ ਸਟਾਰਟ ਕਰ ਦਿਓ ਪੰਜ ਪੰਜ ਐਮ ਐਲ, ਜਦੋਂ ਇੱਕ ਡੇਢ ਦੋ ਮਹੀਨੇ ਦਾ ਹੋ ਗਿਆ ਦਸ ਐਮ ਐਲ ਕਰ ਦਿਓ, ਠੀਕ ਹੈ।
ਠੀਕ ਹੈ,
ਜਦੋਂ ਛੇ ਮਹੀਨੇ ਦਾ ਕ੍ਰੋਸ ਕਰ ਗਿਆ ਉਦੋਂ ਤੁਸੀਂ ਵੀਹ ਐਮ ਐਲ ਡੋਜ਼ ਦੇਣੀ ਸ਼ੁਰੂ ਕਰ ਸਕਦੇ ਹੋ, ਠੀਕ ਹੈ।
ਠੀਕ ਹੈ ਬਾਈ,
ਤੁਹਾਡਾ ਜਿਹੜਾ ਪਸ਼ੂ ਦਾ ਬੱਚਾ ਹੈ ਬੜੀ ਜਲਦੀ ਤਿਆਰ ਕਰਕੇ ਦਊਗਾ ਟੋਨੋ ਬੂਸਟ।
ਠੀਕ ਹੈ ਬਾਈ। ਇਹ ਕਿੰਨੇ ਦਾ ਪੈਂਦਾ ਬਾਈ ਆਪਾਂ ਨੂੰ?
ਇਹ ਲੀਟਰ ਇਹ ਹਜ਼ਾਰ ਕੁ ਦੇ ਆਸ-ਪਾਸ ਮਿਲ ਜਾਂਦਾ ਜੀ,
ਠੀਕ ਹੈ ਜੀ, ਠੀਕ ਹੈ, ਓਕੇ ਬਾਈ। ਬਾਕੀ ਬਾਈ ਆਹ ਸਮਾਨ ਸਾਰਾ ਪਿਆ ਤੁਹਾਡੇ ਕੋਲੇ ਜਿਵੇਂ?
ਠੀਕ ਹੈ। ਬਾਕੀ ਡਿਵਰਮਿੰਗ ਆਂਦੀ ਜੀ ਪੇਟ ਦੇ ਕੀੜਿਆਂ ਵਾਸਤੇ ਫੈਨੋਰਿਡ, ਇਹ ਵੀ ਸਾਲਟ ਤੁਹਾਨੂੰ ਮਾਰਕੀਟ 'ਚ ਅਲੱਗ-ਅਲੱਗ ਮਿਲਣਗੇ।
ਠੀਕ ਹੈ ਜੀ,
ਲੀਵਰ ਵਾਸਤੇ ਇਹ ਮਿਲਦਾ, ਪੇਟ ਵਾਸਤੇ ਇਹ ਲੀਵਰ ਤੇ ਪੇਟ ਦੀ ਕੰਪਲੀਟ ਡਿਵਰਮਿੰਗ ਕਰਾਏਗਾ।
ਠੀਕ ਹੈ ਬਾਈ,
ਸਭ ਨਾਲ ਘੱਟ ਰੇਟ 'ਚ ਵੀ ਸੌ ਰੁਪਏ 'ਚ ਹੈ। ਛੇ ਗ੍ਰਾਮ ਦੀ ਗੋਲੀਆਂ ਮਾਰਕੀਟ 'ਚ ਡੇਢ ਡੇਢ ਸੌ ਰੁਪਏ ਦੀਆਂ ਐਮ ਆਰ ਪੀ ਐਮ ਆਰ ਪੀ।
ਠੀਕ ਠੀਕ ਹੈ। ਇਹ ਕੀ ਕਿੰਨੀ ਡੋਜ਼ ਹੈ ਬਾਈ ਇਹਦੀ, ਇਹ ਕਿੰਨੀ ਪਾਉਣੀ ਆ?
ਇੱਕ ਗੋਲੀ ਦੇਣੀ ਇੱਕ ਵੱਡੇ ਪਸ਼ੂ ਨੂੰ,
ਠੀਕ ਹੈ, ਵੱਡੇ ਪਸ਼ੂ ਨੂੰ ਕੋਲ। ਠੀਕ ਹੈ ਬਾਈ,
ਠੀਕ ਹੈ। ਬਾਕੀ ਇੰਟਰਾ ਮੈਮਰੀ ਟਿਊਬਾਂ ਦੇ ਕਿ ਜਿੱਥੇ ਉੱਥੇ ਪਸ਼ੂ ਨੂੰ ਡਰਾਈ ਕਰਨਾ ਜਾਂ ਮਸਟਾਈਟਸ ਦੀ ਪ੍ਰੋਬਲਮ ਆ ਰਹੀ ਹੈ, ਠੀਕ ਹੈ, ਪੰਜਾਹ ਸੱਠ ਦਿਨ ਪਹਿਲਾਂ ਆਪਾਂ ਖਾਲੀ ਕਰਦੇ ਹਾਂ।
ਠੀਕ ਹੈ ਜੀ। ਅੱਛਾ, ਇਹ ਕਿੰਨੇ ਦਾ ਪੈਂਦਾ ਬਾਈ ਆਪਾਂ ਨੂੰ ਪੈਕ?
ਇਹ ਇਹ ਵੀ ਟਿਊਬਾਂ ਜਿਹੜੀ ਮਾਰਕੀਟ 'ਚ ਢਾਈ ਤਿੰਨ ਤਿੰਨ ਸੌ ਰੁਪਏ ਦੀ ਆ ਰਹੀ ਹੈ, ਇਹ ਨੜਿਨਵੇਂ ਰੁਪਏ ਐਮ ਆਰ ਪੀ ਹੈ।
ਠੀਕ ਹੈ, ਆਪਣੇ ਕੋਲੇ ਕਿੰਨੇ ਦੀ ਪਊ ਬਾਈ ਇਹ?
ਇਹ ਤੁਸੀਂ ਦੇਖ ਲਓ ਦਸ ਪਰਸੈਂਟ ਲੈਸ ਮਾਰਕੀਟ 'ਚ ਮਿਲ ਹੀ ਜਾਂਦੀ, ਉਹੀ ਤੁਹਾਨੂੰ ਤੇ ਕਰ ਦਾਂਗੇ।
ਠੀਕ ਠੀਕ ਹੈ ਬਾਈ। ਬਾਕੀ ਦੇਖ ਸਕਦੇ ਹੋ ਨਾ ਬਾਈ ਦੇ ਰੇਟਾਂ ਦਾ ਵੀ ਫਰਕ ਆ ਯਾਰ, ਕੋਈ ਐਵੇਂ ਦੀ ਗੱਲ ਨਹੀਂ ਹੈਗੀ।
ਹੂੰ
ਤੇ ਤੁਸੀਂ ਆ ਸਕਦੇ ਹੋ, ਬਾਈ ਦਾ ਨੰਬਰ ਲੈ ਲਓ।
ਹੂੰ
ਨੰਬਰ ਬੋਲ ਦਿਓ ਬਾਈ ਆਪਣਾ, ਕਿੰਨਾ ਕੰਟੈਕਟ ਕਰ ਸਕਦੇ ਹੋ ਬਾਈ ਨਾਲ?
ਮੇਰਾ ਹੈਗਾ ਤਿਰਾਨਵੇਂ ਪੰਜ ਸੌ ਛਿਆਹਠ ਛਿਆਹਠ ਨੌ ਛਿਆਹਠ, ਤਿਰਾਨਵੇਂ ਪੰਜ ਸੌ ਛਿਆਹਠ ਛਿਆਹਠ ਨੌ ਛਿਆਹਠ, ਠੀਕ ਹੈ।
ਦੁਬਾਰੇ ਬੋਲ ਦੇ ਬਾਈ ਇੱਕ ਵਾਰੀ। ਠੀਕ ਹੈ ਬਾਈ। ਬਾਕੀ ਬਾਈ ਜਿਹੜੀ ਗੱਲ ਕਹੀ ਆ ਉਹੀ ਹੋਊਗੀ, ਕੋਈ ਐਵੇਂ ਦੀ ਗੱਲ ਨਹੀਂ ਹੈਗੀ।
ਕੁਛ ਹਾਂ ਪ੍ਰੋਡਕਟ ਤੁਹਾਨੂੰ ਕਿਸੇ ਵੀ ਮਾਰਕੀਟ ਚੋਂ ਮੈਡੀਕਲ ਤੋਂ ਮਿਲ ਜਾਣਗੇ, ਠੀਕ ਹੈ। ਆਪਣੇ ਕੋਲ ਕੋਈ ਜਾਣਕਾਰੀ ਲੈਣੀ ਹੋ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ।
ਕਾਲ ਕਰ ਸਕਦੇ ਹੋ ਬਾਈ ਬਾਈ ਨੂੰ। ਬਾਕੀ ਤੁਹਾਡਾ ਬਾਈ ਸਾਰਿਆਂ ਦਾ ਆਪਣੇ ਚੈਨਲ ਤੇ ਸਵਾਗਤ ਆ। ਠੀਕ ਹੈ ਬਾਈ, ਧੰਨਵਾਦ ਬਾਈ ਸਾਰਿਆਂ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਲਿਓ ਬਾਈ। ਠੀਕ ਆ, ਬਾਕੀ ਕਮੈਂਟ ਕਰਕੇ ਦੱਸਿਆ ਕਰੋ ਬਾਈ। ਧੰਨਵਾਦ।
ਹਾਂਜੀ।